ਭਾਨਾ ਸਿੱਧੂ ਦੀ ਗ੍ਰਿਫਤਾਰੀ ਤੋਂ ਬਾਅਦ ਲਗਾਤਾਰ ਸਰਕਾਰ ਦਾ ਵਿਰੋਧ ਕੀਤਾ ਜਾ ਰਿਹਾ ਹੈ ਔਰ ਉੱਥੇ ਹੀ ਲੱਖਾ ਸਿਧਾਣਾ ਅਤੇ ਰਾਜ ਸਿੰਘ ਖਾਲਸਾ ਹੁਣ ਭਾਨਾ ਸਿੱਧੂ ਦੇ ਹੱਕ ਵਿੱਚ ਨਿੱਤਰੇ ਨੇ। ਉਹਨਾਂ ਦਾ ਕਹਿਣਾ ਹੈ ਕਿ ਭਾਨਾ ਸਿੱਧੂ ਨੂੰ ਜਾਣ ਬੁੱਝ ਕੇ ਇਸ ਕੇਸ ਦੇ ਵਿੱਚ ਫਸਾਇਆ ਜਾ ਰਿਹਾ ਹੈ। ਦਰਅਸਲ ਭਾਨਾ ਸਿੱਧੂ ਦੇ ਉੱਤੇ ਦਸ ਹਜ਼ਾਰ ਰੁਪਏ ਦੀ ਫਿਰੌਤੀ ਮੰਗਣ ਦੇ ਇਲਜ਼ਾਮ ਲੱਗੇ ਨੇ, ਜਿਸ ਦੇ ਚੱਲਦਿਆਂ ਇੱਕ ਟਰੈਵਲ ਏਜੰਟ ਹੈ ਜੋ ਲੁਧਿਆਣੇ ਦੀ, ਉਸਨੇ ਇਹ ਇਲਜ਼ਾਮ ਲਗਾਏ ਸੀ ਔਰ ਪੁਲਿਸ ਨੂੰ ਸਬੂਤ ਦਿੱਤੇ ਸੀ ਰਿਕਾਰਡਿੰਗ ਦੇ, ਜਿਸ ਤੋਂ ਬਾਅਦ ਲੁਧਿਆਣਾ ਪੁਲਿਸ ਨੇ ਭਾਨਾ ਸਿੱਧੂ ਨੂੰ ਗ੍ਰਿਫਤਾਰ ਕੀਤਾ। ਔਰ ਕੱਲ੍ਹ ਭਾਨਾ ਸਿੱਧੂ ਦੇ ਨਾਲ ਜੋ ਕੁਝ ਹੋਇਆ ਤੁਸੀਂ ਜਾਣਦੇ ਹੋ, ਜਿਸ ਤਰੀਕੇ ਦੇ ਨਾਲ ਪੰਜਾਬ ਪੁਲਿਸ ਨੇ ਉਸ ਦੀ ਪੇਸ਼ੀ ਕਰਵਾਈ ਅਦਾਲਤ ਦੇ ਵਿੱਚ ਔਰ ਜਿਹੜਾ ਉਸ ਦਾ ਮੈਡੀਕਲ ਕਰਵਾਇਆ, ਜਿਸ ਤੋਂ ਬਾਅਦ ਲਗਾਤਾਰ ਹੁਣ ਪੰਜਾਬ ਸਰਕਾਰ ਦਾ, ਪੁਲਿਸ ਦਾ ਵਿਰੋਧ ਕੀਤਾ ਜਾ ਰਿਹਾ ਹੈ। ਲੱਖੇ ਸਿਧਾਣੇ ਨੇ ਔਰ ਰਾਜਾ ਜਿਹੜੇ ਰਾਜ ਸਿੰਘ ਖਾਲਸਾ ਨੇ, ਉਹਨਾਂ ਨੇ ਪੰਜਾਬ ਦੀ ਸਰਕਾਰ ਨੂੰ ਘੇਰਿਆ ਕਿ ਕਿਸ ਤਰੀਕੇ ਦੇ ਨਾਲ ਭਾਨਾ ਸਿੱਧੂ ਦੇ ਨਾਲ ਸਰਕਾਰ ਤਸ਼ੱਦਦ ਕਰ ਰਹੀ ਹੈ।
ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਭਾਨਾ ਸਿੰਘ ਨੂੰ ਅੱਜ ਚੌਥਾ ਦਿਨ ਹੈ ਜਦੋਂ ਉਹਨੂੰ ਫੜ ਕੇ ਗ੍ਰਿਫਤਾਰ ਕਰਕੇ ਧਨੌਲੇ ਥਾਣੇ ਤੋਂ ਬਾਅਦ ਲੁਧਿਆਣੇ ਪੁਲਿਸ ਨੂੰ ਦੇ ਦਿੱਤਾ ਗਿਆ ਸੀ ਤੇ ਉਹ ਤੇ ਮੁਕੱਦਮਾ ਦਰਜ ਕੀਤਾ ਗਿਆ ਸੀ ਕਿ ਇੱਕ ਕਿਸੇ ਕੋਈ ਬੀਬੀ ਹੈ ਜਿਹੜੀ ਏਜੰਟ ਹੈ ਕਿ ਉਹ ਤੋਂ ਭਾਨੇ ਨੇ ਦਸ ਹਜ਼ਾਰ ਰੁਪਈਆ ਪੈਸੇ ਦੀ ਮੰਗ ਕੀਤੀ ਹੈ। ਤਿੰਨ ਸੌ ਚੁਰਾਸੀ ਦਾ ਮੁਕੱਦਮਾ। ਉਹ ਭਾਨਾ ਸਿੱਧੂ ਜਿਹੜਾ ਲੋਕਾਂ ਦੇ ਲੱਖਾਂ ਨਹੀਂ ਕਰੋੜਾਂ ਰੁਪਈਆ ਪੰਜਾਬ ਦੇ ਲੋਕਾਂ ਦੇ ਠੱਗੇ ਹੋਏ ਪੈਸੇ ਏਜੰਟਾਂ ਦੁਆਰਾ ਉਸ ਇਨਸਾਨ ਨੇ, ਉਸ ਨੌਜਵਾਨ ਨੇ ਉਹਨਾਂ ਲੋਕਾਂ ਨੂੰ ਵਾਪਸ ਦਵਾਏ ਆ। ਜਿਹੜਾ ਕੰਮ ਸਰਕਾਰਾਂ ਦਾ, ਜਿਹੜਾ ਕੰਮ ਪ੍ਰਸ਼ਾਸਨ ਦਾ, ਉਹ ਕੰਮ ਇੱਕ ਉਹ ਨੌਜਵਾਨ ਕਰ ਰਿਹਾ ਸੀ। ਪਰ ਕਿਉਂਕਿ ਉਹ ਲਗਾਤਾਰ ਜੋ ਇਹ ਸਰਕਾਰ ਹੈ, ਜੋ ਇਹਦੀਆਂ ਗਲਤ ਨੀਤੀਆਂ ਨੇ, ਜੋ ਮਾਰੂ ਨੀਤੀਆਂ ਨੇ ਪੰਜਾਬ ਲਈ, ਲੋਕਾਂ ਲਈ, ਧਰਤੀ ਲਈ, ਉਹਦੇ ਲਗਾਤਾਰ ਉਹ ਬੋਲਦਾ ਰਹਿੰਦਾ ਸੀ ਕਿ ਕਦੇ ਇੱਥੇ ਦੂਜੀਆਂ ਸਰਕਾਰਾਂ ਵੀ ਦੂਜੇ ਬੰਦਿਆਂ ਨੂੰ ਅੰਦਰ ਕਰਕੇ ਉੱਤੇ ਕੈਮਰੇ ਫਿੱਟ ਕਰਦੀਆਂ ਹੁੰਦੀਆਂ ਸੀ। ਅੱਜ ਤੂੰ ਵੀ ਕੀਤਾ, ਸੁਖਪਾਲ ਸਿੰਘ ਖਹਿਰੇ ਦੀ ਬੈਰਕ ਦੇ ਵਿੱਚ ਕੈਮਰਾ ਲਵਾਇਆ ਕਿ ਟੇਢਾ ਪੈਂਦਾ, ਸਿੱਧਾ ਪੀਂਦਾ ਪੈਂਦਾ, ਰੋਟੀ ਕਿਵੇਂ ਖਾਂਦਾ, ਕਿੰਨੀਆਂ ਰੋਟੀਆਂ ਖਾਂਦਾ। ਇਹ ਕੱਲੀ ਕੱਲੀ ਤੂੰ ਉਹਦੀ ਹਰਕਤ ਦੇਖ ਰਿਹਾ ਸੀ, ਉੱਥੇ ਬੈਠਾ ਸੀ ਐਮ ਹਾਊਸ। ਸਮੇਂ ਨੇ ਪਲਟਣਾ, ਯਾਦ ਰੱਖੀ। ਅੱਤ ਤੇ ਖੁਦਾ ਦਾ ਵੈਰ ਹੁੰਦਾ ਹੈ ਤਾਂ ਲੋਕ ਪਲਟਾ ਮਾਰਦੇ ਆ ਤੇ ਲੋਕਾਂ 'ਚ ਰੱਬ ਵਸਦਾ ਹੁੰਦਾ। ਰੱਬ ਹਮੇਸ਼ਾ ਅੱਤ ਦਾ ਅੰਤ ਕਰਦਾ ਆ।
ਐਡਾ ਐਡਾ ਤੂੰ ਇੱਕ ਐਡਾ ਤੇਰਾ ਪੱਧਰ ਯਾਰ, ਇੱਕ ਸਟੇਟ ਦਾ ਮੁੱਖ ਮੰਤਰੀ ਹੋਵੇ ਤੇ ਇੱਕ ਆਮ ਨੌਜਵਾਨ ਮੁੰਡੇ ਨੂੰ ਜਿਹਦਾ ਕਸੂਰ ਹੀ ਕੋਈ ਨਹੀਂ ਕਹੇ ਕਿ ਇਹਦੀ ਨੰਗੇ ਦੀ ਵੀਡੀਓ ਭੇਜੋ। ਮਾੜੀਆਂ ਹੁੰਦੀਆਂ ਨੇ ਗੱਲਾਂ। ਤੂੰ ਤਾਂ ਯਾਰ ਐਂ ਕਿਹੜਾ ਕੱਢਣ ਲੱਗ ਗਿਆ, ਐਂ ਤਾਂ ਕਿਹੜ ਕੋਈ ਜਿਹਦੇ ਨਾਲ ਬਹੁਤ ਵੱਡੀ ਦੁਸ਼ਮਣੀ ਹੁੰਦੀ ਹੈ, ਜਿਹੜੀ ਕਿਸੇ ਬੰਦੇ ਨੇ ਕਿਸੇ ਦਾ ਕੋਈ ਬੰਦਾ ਮਾਰਿਆ ਹੁੰਦਾ ਹੈ, ਕਿਸੇ ਬੰਦੇ ਨੇ ਕੋਈ ਕਿਸੇ ਦੀ ਜ਼ਮੀਨ ਦੱਬੀ ਹੁੰਦੀ ਹੈ, ਕਿਸੇ ਬੰਦੇ ਨੇ ਕਿਸੇ ਦੇ ਕੋਈ ਧੀ ਭੈਣ ਨਾਲ ਗਲਤ ਹਰਕਤ ਕੀਤੀ ਹੁੰਦੀ ਹੈ, ਇੰਨੀ ਯਾਰ ਕਰੂਰਤਾ, ਇੰਨੀ ਦਰਿੰਦਗੀ ਤਾਂ ਉਹ ਬੰਦਾ ਨਹੀਂ ਦਿਖਾਉਂਦਾ ਯਾਰ।
ਸੀ। ਕੀ ਕੁਛ ਨਹੀਂ ਕੀਤਾ, ਲੋਕਾਂ ਦੇ ਲਈ ਖੜਿਆ, ਲੋਕਾਂ ਦੇ ਹੱਕਾਂ ਦੇ ਵਿੱਚ ਹਾਂਦਾ ਨਾਰਾ ਮਾਰਿਆ, ਲੋਕਾਂ ਦੇ ਲਈ ਅੰਦੋਲਨ ਦੇ ਵਿੱਚ ਜਾਂਦਾ ਰਿਹਾ ਬੰਦਾ, ਇੱਕ ਸਾਲ ਪੂਰਾ ਦਿੱਲੀ ਅੰਦੋਲਨ ਲੜਿਆ, ਏਜੰਟਾਂ ਤੋਂ ਕਰੋੜਾਂ ਰੁਪਏ ਕਢਾ ਕੇ ਲੋਕਾਂ ਨੂੰ ਵਾਪਸ ਕਰਵਾਤੇ। ਯਾਰ ਹਰੇਕ ਮੁੱਦੇ ਤੇ ਭਾਨਾ ਸਿੱਧੂ ਅੱਗੇ ਹੋ ਕੇ ਬੋਲਦਾ ਹੈ, ਹੱਕ ਸੱਚ ਦੇ ਵਿੱਚ ਬੋਲਦਾ ਹੈ, ਹਾਂ ਦਾ ਨਾਰਾ ਮਾਰਦਾ ਹੈ। ਪਰ ਅੱਜ ਉਸ ਇਨਸਾਨ ਦੇ ਨਾਲ ਕੀ ਹੋ ਰਿਹਾ ਹੈ, ਉਹਨੂੰ ਕੀ ਫਲ ਮਿਲ ਰਿਹਾ ਹੈ? ਲੋਕਾਂ ਦੇ ਕਢਾਏ ਲੱਖਾਂ ਰੁਪਈਆਂ ਦਾ ਉਹਨੂੰ ਇਹ ਫਲ ਮਿਲ ਰਿਹਾ ਹੈ ਕਿ ਰਾਤ ਨੂੰ ਠੰਡ ਦੇ ਵਿੱਚ ਉਹਨੂੰ ਨੰਗਾ ਕਰਕੇ ਉੱਤੇ ਠੰਡਾ ਪਾਣੀ ਪਾਇਆ ਜਾਂਦਾ, ਬਰਫ਼ ਵਾਲਾ ਪਾਣੀ ਪਾਇਆ ਜਾਂਦਾ। ਅੱਜ ਹਿਸਾਬ ਲਾ ਲਓ ਤਾਪਮਾਨ ਕਿੰਨਾ ਹੈ, ਹਿਸਾਬ ਲਾ ਲਓ ਕਿੰਨੀ ਠੰਡ ਹੈ। ਇਸ ਠੰਡ ਦੇ ਵਿੱਚ ਅਸੀਂ ਤੱਤੇ ਪਾਣੀ ਨਾਲ ਮਸਾਂ ਨਹਾਉਂਦੇ ਆ ਜਿਹੜੇ ਆਮ ਬੰਦੇ ਆ, ਪਰ ਭਾਨਾ ਸਿੱਧੂ ਤੇ ਰਾਤ ਨੂੰ ਠੰਡਾ ਪਾਣੀ ਪਾਇਆ ਗਿਆ ਤੇ ਉਹਨੂੰ ਬੁਖਾਰ ਤੱਕ ਹੋ ਗਿਆ। ਬੁਖਾਰ ਹੋਣ ਦੇ ਬਾਵਜੂਦ ਵੀ ਉਹ ਤੇ ਤਸੱਦਦ ਕੀਤਾ ਯਾਰ। ਤੇ ਮੁੱਖ ਮੰਤਰੀ ਸਾਹਿਬ ਕਹਿੰਦੇ ਆ ਕਿ ਮੈਨੂੰ ਵੀਡੀਓ ਕਾਲ ਤੇ ਦਿਖਾਓ ਕਿ ਭਾਨੇ ਨਾਲ ਤੁਸੀਂ ਕੀ ਕੁਛ ਕਰ ਰਹੇ ਹੋ। ਐਨੀ ਦਰਿੰਦਗੀ। ਭਗਵੰਤ ਮਾਨ ਸਾਹਿਬ, ਤੁਹਾਡੇ ਤੋਂ ਬਹੁਤ ਵੱਡੀਆਂ ਆਸਾਂ ਸੀ ਲੋਕਾਂ ਨੂੰ, ਤੁਹਾਨੂੰ ਤਾਂ ਬਣਾਇਆ ਸੀ ਕਿਉਂਕਿ ਪਿਛਲੀਆਂ ਸਰਕਾਰਾਂ ਨੇ ਕੁਛ ਕੀਤਾ ਸੀ। ਸਾਡੇ ਨੌਜਵਾਨਾਂ ਦੇ ਝੂਠੇ ਪਰਚੇ ਹੁੰਦੇ ਸੀ, ਜੇਲ੍ਹਾਂ ਹੁੰਦੀਆਂ ਸੀ, ਤਾਂ ਤੁਹਾਨੂੰ ਲੈ ਕੇ ਆਏ ਸੀ ਕਿ ਯਾਰ ਸਾਡਾ ਬੰਦਾ ਹੈ, ਸਾਡਾ ਆਪਦਾ ਬੰਦਾ ਹੈ। ਦੋ ਵਾਰੀ ਤੁਹਾਨੂੰ ਐਮਪੀ ਬਣਾਇਆ, ਕਿਹਾ ਸੀ ਵੀ ਯਾਰ ਪਰਖ ਲਿਆ ਬੰਦਾ ਸਹੀ ਚੱਲ ਰਿਹਾ, ਸਾਡੀ ਆਵਾਜ਼ ਚੁੱਕਦਾ, ਸਾਡੇ ਹੱਕਾਂ ਦੇ ਵਿੱਚ ਖੜਦਾ, ਮੋਦੀ ਅੱਗੇ ਜਾ ਕੇ ਲੜਦਾ। ਪਰ ਆ ਨਹੀਂ ਪਤਾ ਸੀ ਭਗਵੰਤ ਮਾਨ ਸਾਹਿਬ ਕਿ ਤੁਸੀਂ ਪੰਜਾਬ ਦੇ ਨੌਜਵਾਨਾਂ ਤੇ ਹੀ ਤਸੱਦਦ ਕਰਾਉਣਾ ਸ਼ੁਰੂ ਕਰ ਦੋਗੇ, ਕਿ ਤੁਸੀਂ ਪੰਜਾਬ ਦੇ ਨੌਜਵਾਨਾਂ ਨੂੰ ਹੀ ਇਸ ਤਰ੍ਹਾਂ ਪੇਸ਼ ਕਰ ਦੋਗੇ, ਇਸ ਤਰ੍ਹਾਂ ਦੇ ਬਣਾ ਦੋਗੇ ਕਿ ਉਹਨਾਂ ਤੇ ਇੰਨੀ ਠੰਡੀ ਰਾਤ ਦੇ ਵਿੱਚ ਠੰਡਾ ਪਾਣੀ ਪਾਇਆ ਜਾਵੇ ਤੇ ਤੁਸੀਂ ਫਿਰ ਕਹੋ ਕਿ ਇਹਨੂੰ ਨੰਗਾ ਕਰੋ, ਨੰਗਾ ਕਰਕੇ ਤੇ ਤਸੱਦਦ ਕਰੋ। ਯਾਰ ਇਹ ਤਾਂ ਐ ਲਾ ਲਓ ਵੀ ਰੂਹ ਕਲਪ ਉੱਠਦੀ ਹੈ ਕਿ ਸਾਡੇ ਪੰਜਾਬ ਦਾ ਮੁੱਖ ਮੰਤਰੀ ਇੱਕ ਆਮ ਘਰ ਦੇ ਮੁੰਡੇ ਨੂੰ ਜੋ ਪੰਜਾਬ ਦੇ ਲੋਕਾਂ ਦੀ ਗੱਲ ਕਰਦਾ ਹੈ ਤੇ ਇੱਕ ਅਹੁਦਾ ਉਹ ਮੁੱਖ ਮੰਤਰੀ ਦਾ, ਪੰਜਾਬ ਦਾ ਮੁੱਖ ਮੰਤਰੀ ਹੋਵੇ ਤੇ ਵੀਡੀਓ ਕਾਲ ਕਰਕੇ ਇਹ ਦੇਖੇ ਕਿ ਯਾਰ ਤੁਸੀਂ ਇਸ ਬੰਦੇ ਨਾਲ ਕੀ ਕਰ ਰਹੇ ਹੋ।
ਭਗਵੰਤ ਮਾਨ ਸਾਹਿਬ, ਇੰਨੀਆਂ ਕਿੜਾਂ ਨਹੀਂ ਕੱਢਣੀਆਂ ਚਾਹੀਦੀਆਂ, ਇੰਨੀਆਂ ਕਿੜਾਂ ਨਹੀਂ ਕੱਢਣੀਆਂ ਚਾਹੀਦੀਆਂ। ਜਦੋਂ ਤਾਂ ਮੋਦੀ ਤੁਹਾਡੇ ਤੇ ਕੋਈ ਤਸ਼ੱਦਦ ਕਰਦਾ, ਤੁਸੀਂ ਬੜੇ ਬਿਲਕਦੇ ਹੋ, ਤੁਸੀਂ ਬੜੇ ਧਰਨੇ ਲਾਉਣੇ ਹੋ, ਤੁਸੀਂ ਕਹਿੰਦੇ ਹੋ ਸਾਡੇ ਬੰਦਿਆਂ ਤੇ ਝੂਠੇ ਮੁਕੱਦਮੇ ਦਰਜ ਹੋ ਰਹੇ ਨੇ, ਸਾਡੇ ਬੰਦਿਆਂ ਨੂੰ ਝੂਠਾ ਜੇਲ੍ਹਾਂ ਸਿੱਟਿਆ ਜਾ ਰਿਹਾ ਹੈ। ਪਰ ਜਦੋਂ ਮੁੱਖ ਮੰਤਰੀ ਸਾਹਿਬ ਤੁਸੀਂ ਇੱਥੇ ਪੰਜਾਬ ਤੇ ਤਸ਼ੱਦਦ ਕਰਦੇ ਹੋ, ਉਦੋਂ ਦੱਸੋ ਕੌਣ ਜ਼ਿੰਮੇਵਾਰ ਹੈ?